Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਗਾਇਸ, ਅੱਜ ਦਾ ਵਲੌਗ ਹੈਗਾ ਆਪਣਾ ਕੁਐਸਚਨਸ ਆਨਸਰ ਤੇ।
ਅੱਜ ਫੇਰ ਕੁਐਸਚਨ ਆਨਸਰ ਤੇ ਆ? ਇੱਕ ਦੋ ਦਿਨ ਪਹਿਲਾਂ ਤਾਂ ਤੂੰ ਵਲੌਗ ਪਾ ਕੇ ਹਟੀ ਆਂ ਵੀ ਕੁਐਸਚਨ ਆਨਸਰ ਤੇ ਸੀਗਾ। ਕੁਛ ਰਹਿ ਗਿਆ ਸੀਗਾ ਬਾਕੀ ਜਿਹੜਾ ਹੁਣ ਤੂੰ ਫੇਰ ਇਹ ਵਲੌਗ ਬਣਾਉਣ ਲੱਗ ਗਈ ਆ? ਕਿ ਹੁਣ ਤੇਰੇ ਕੋਲ ਕੰਟੈਂਟ ਹੈ ਨਹੀਂਗਾ, ਵਲੌਗ ਤੇਰੇ ਕੋਲ ਪੂਰੇ ਬਣਦੇ ਨਹੀਂਗੇ, ਤੂੰ ਆਖਿਆ ਚੱਲ ਕੁਐਸਚਨ ਆਨਸਰ ਹੀ ਬਣਾ ਲਿਆ ਕਰੂੰਗੀ।
ਰਸੋਈ ਦੇ ਵਿੱਚ ਵੀਡੀਓ ਸ਼ੂਟ
ਕਰਦੀ ਤਾਂ ਐ ਜਿਵੇਂ ਪਹਿਲੀ ਵਾਰ ਰਸੋਈ ਦੇ ਵਿੱਚ ਵੀਡੀਓ ਸ਼ੂਟ ਕਰਨ ਲੱਗੀ ਹੋਵੇ। ਤੇਰੇ ਜਿੰਨੇ ਵੀ ਵਲੌਗ ਆ ਹੁਣ ਵਿਆਹ ਤੋਂ ਬਾਅਦ ਆਏ, ਸੌਰੀ, ਵਿਆਹ ਤਾਂ ਤੇਰਾ ਹੋਇਆ ਨਹੀਂਗਾ, ਭੱਜਣ ਤੋਂ ਬਾਅਦ ਆਏ ਜਿੰਨੇ ਵੀ ਵਲੌਗ ਆ ਤੇ ਸਾਰੇ ਰਸੋਈ ਦੇ ਵਿੱਚ ਹੀ ਬਣਦੇ ਆ। ਤੇ ਮੂੰਹ ਵੇਖ ਕਿਵੇਂ ਬਣਾਉਂਦੀ, ਜਿਵੇਂ ਪਹਿਲੀ ਵਾਰ ਰਸੋਈ ਦੇ ਵਿੱਚ ਵੜੀ ਹੋਵੇ ਤੇ ਉੱਥੇ ਵਲੌਗ ਸ਼ੂਟ ਕਰਨਾ। ਵਾਹ।
ਸੋ ਗਾਇਸ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣ ਲੱਗੀ ਹਾਂ ਕਿ ਅੱਜ ਮੈਂ ਬਹੁਤ ਲੇਟ ਉੱਠੀ ਹਾਂ, ਸਿਰਫ ਅੱਧਾ ਘੰਟਾ ਰਹਿ ਗਿਆ ਮੈਂ ਆਪਣਾ ਜੌਬ ਤੇ ਜਾਣਾ ਹੈ। ਉਸ ਤੋਂ ਪਹਿਲਾਂ ਮੈਂ ਸੋਚਿਆ ਕਿ ਇੱਕ ਛੋਟਾ ਜਿਹਾ ਵਲੌਗ ਬਣਾ ਲਵਾਂ।
ਹੁਣ ਤੈਨੂੰ ਪਤਾ ਇੱਥੇ ਤੇਰੀ ਮਾਂ ਤਾਂ ਹੈ ਨਹੀਂਗੀ ਤੇ ਤੇਰੀ ਸੱਸ ਨੇ ਤਾਂ ਹੋਣਾ ਹੀ ਕਾਹਦਾ ਜਿਹੜਾ ਤੈਨੂੰ ਉਠਾਊਗੀ ਤੇ ਤਿਆਰ ਕਰਕੇ ਭੇਜ ਦੂਗੀ, ਰੋਟੀ ਪਾਣੀ ਪੱਕਿਆ ਪਕਾਇਆ ਮਿਲ ਜੂਗਾ ਤੈਨੂੰ। ਤੈਨੂੰ ਪਤਾ ਨਾ ਸਾਰਾ ਕੁਝ ਕਰਨਾ ਪਊਗਾ ਤੇ ਟਾਈਮ ਨਾਲ ਉੱਠੇ ਬੰਦਾ। ਜੇ ਇੰਨਾ ਹੀ ਸ਼ੌਂਕ ਸੀ ਨਾ ਭੱਜ ਕੇ ਵਿਆਹ ਕਰਵਾਉਣ ਦਾ, ਤੇ ਫਿਰ ਜ਼ਿੰਮੇਵਾਰੀਆਂ ਵੀ ਆਪਦੀਆਂ ਚੰਗੀ ਤਰ੍ਹਾਂ ਸੰਭਾਲੋ। ਇਹ ਨਹੀਂ ਵੀ ਉੱਠੋ ਟੌਰ ਨਾਲ ਉੱਠੋ ਤੇ ਬਾਅਦ ਚੋਂ ਅੱਧਾ ਮਾੜਾ ਮੋਟਾ ਜਾਵਾ ਕਰਕੇ ਕੰਮ ਦੀ ਤੇ ਭੱਜ ਜਾਓ। ਜੇ ਵਿਆਹ ਕਰਾਉਣ ਦਾ ਸ਼ੌਂਕ ਸੀ ਨਾ ਤਾਂ ਜ਼ਿੰਮੇਵਾਰੀਆਂ ਵੀ ਸ਼ੌਂਕ ਨਾਲ ਨਿਭਾਓ। ਸੌਖੀਆਂ ਨਹੀਂ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਨਿਭਾਉਣੀਆਂ। ਅੱਧਾ ਘੰਟਾ ਰਹਿ ਗਿਆ।
ਤੇ ਦੂਸਰੇ ਫੋਨ 'ਚ ਆਪਣਾ ਕੁਐਸਚਨ ਫੋਟੋ ਕੀਤੇ ਹੋਏ ਆ, ਜ਼ਿਆਦਾ ਨਹੀਂ, ਦੋ ਚਾਰ ਹੀ ਹੈ ਜਿਨ੍ਹਾਂ ਦਾ ਮੈਂ ਰਿਪਲਾਈ ਦੇਣਾ ਬਹੁਤ ਜ਼ਿਆਦਾ ਮੇਰੇ ਲਈ ਜ਼ਰੂਰੀ ਹੈ।
ਜ਼ਿਆਦਾ ਨਹੀਂ, ਦੋ ਚਾਰ ਹੀ ਹੈ ਜਿਨ੍ਹਾਂ ਦਾ ਜਵਾਬ ਦੇਣਾ ਮੇਰੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜ਼ਰੂਰੀ ਸੀ ਤੇ ਉਦਣ ਹੀ ਦੇ ਦਿੰਦੀ ਰਿਪਲਾਈ, ਦੋ ਚਾਰ ਕੁਐਸਚਨ ਕਾਹਤੋਂ ਬਾਕੀ ਰੱਖੇ? ਕਿ ਤੈਨੂੰ ਸੀਗਾ ਜਿੱਦਾਂ ਕੰਟੈਂਟ ਨਾ ਹੋਇਆ ਦੁਬਾਰਾ ਯੂਜ਼ ਕਰ ਲੇਂਗੀ? ਉਦਣ ਵੀ ਤਾਂ ਦੇ ਹੀ ਸਕਦੀ ਸੀ। ਜਿੱਥੇ 10 ਮਿੰਟਾਂ ਦਾ ਵਲੌਗ ਬਣਾਇਆ ਸੀ, ਉੱਥੇ ਦੋ ਚਾਰਾਂ ਦਾ ਕੁਐਸਚਨਾਂ ਦਾ ਆਹ ਜਵਾਬ ਦੇ ਕੇ ਤੇ 15 ਮਿੰਟਾਂ ਦਾ ਬਣ ਜਾਂਦਾ। ਉਦਣ ਹੀ ਨਾਲ ਹੀ ਦੇ ਦਿੰਦੀ ਜਵਾਬ।
ਸੋ ਹੇ ਗਾਇਸ, ਦੋ ਤਿੰਨ ਕੁਐਸਚਨਸ ਦੇ ਆਪਾਂ ਰਿਪਲਾਈ ਦਿੰਦੇ ਆ। ਇੱਥੇ ਖਲੋਂਦੀ ਆ ਕਿਉਂਕਿ ਬਾਹਰ ਨਾ ਬਹੁਤ ਜ਼ਿਆਦਾ ਸ਼ੋਰ ਆਉਂਦਾ ਹੈ।
ਜਿੱਥੇ ਮਰਜ਼ੀ ਖੜ੍ਹ ਕੇ ਬਹਿ ਕੇ ਬਣਾ, ਜਿੱਥੇ ਮਰਜ਼ੀ ਬਹਿ ਕੇ ਬਣਾ ਵਲੌਗ, ਜਿੱਥੇ ਮਰਜ਼ੀ ਖੜ੍ਹ ਕੇ ਜਵਾਬ ਦੇ ਤੂੰ, ਪਰ ਦੇ ਤਾਂ ਦੇ। ਹੁਣ ਆਈਂ ਲੱਗੀ ਪਈ ਆ, ਦੋ ਤਿੰਨ ਕੁਐਸਚਨਾਂ ਦੇ ਜਵਾਬ ਦੇਣੇ ਆ, ਦੋ ਚਾਰ ਕੁਐਸਚਨਾਂ ਦੇ ਜਵਾਬ ਦੇਣੇ ਆ, ਜਵਾਬ ਦੇਣੇ, ਜਵਾਬ ਦੇਣੇ। ਜਵਾਬ ਦੇ ਵੀ ਦੇ, ਸਾਨੂੰ ਵੀ ਪਤਾ ਲੱਗੇ ਕਿਹੜੇ ਇੰਨੇ ਜ਼ਰੂਰੀ ਕੁਐਸਚਨ ਆ ਜਿਨ੍ਹਾਂ ਦੇ ਤੂੰ ਜਵਾਬ ਦੇਣੇ ਆ, ਜਿਨ੍ਹਾਂ ਵਾਸਤੇ ਤੂੰ ਅਲੱਗ ਵੀਡੀਓ ਬਣਾਉਣ ਲੱਗੀ ਆ।
ਸਭ ਤੋਂ ਪਹਿਲਾਂ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਆ ਕਿ ਤੁਸੀਂ ਪ੍ਰੈਗਨੈਂਟ ਹੋ, ਪ੍ਰੈਗਨੈਂਟ ਹੋ, ਪ੍ਰੈਗਨੈਂਟ ਹੋ।
ਅੱਛਾ, ਆਹ ਕੁਐਸਚਨ ਸੀਗਾ। ਇਹ ਤਾਂ ਤੂੰ ਉਦਣ ਵੀ ਕਲੀਅਰ ਕੀਤਾ ਸੀਗਾ ਵੀ ਤੂੰ ਹੈ ਨੀ ਗੀ ਪ੍ਰੈਗਨੈਂਟ, ਵੀ ਤੂੰ ਹਜੇ ਬੱਚਾ ਲੈਣਾ ਨਹੀਂ ਚਾਹੁੰਦੀ, ਪਲਾਨ ਕਰਨਾ ਹੀ ਨਹੀਂ ਚਾਹੁੰਦੀ। ਇਹ ਕੁਐਸਚਨ ਦਾ ਜਵਾਬ ਦੇਣ ਵਾਸਤੇ ਤੂੰ ਅਲੱਗ ਤੋਂ ਵੀਡੀਓ ਬਣਾਉਣ ਲੱਗੀ ਆਂ, ਅਲੱਗ ਤੋਂ। ਉਦਣ ਬਕ ਤਾਂ ਦਿੱਤਾ ਸੀਗਾ ਵੀਡੀਓ ਦੇ ਵਿੱਚ ਤੂੰ।
ਬਹੁਤ ਸਾਰੇ ਲੋਕੀ ਨੈਗੇਟਿਵ ਬੋਲ ਰਹੇ ਆ, ਗਲਤ ਬੋਲ ਰਹੇ ਆ ਹਨਾ, ਇਸ ਚੀਜ਼ ਨੂੰ ਲੈ ਕੇ ਵੀ ਇਹ ਏਦਾਂ ਏਦਾਂ, ਇਹ ਹੁਣ ਏਦਾਂ ਹੋ ਗਈ ਏਦਾਂ, ਮਤਲਬ ਕਿ ਬਹੁਤ
ਜੇ ਤੂੰ ਕੋਈ ਚੱਜ ਦਾ ਕੰਮ ਕੀਤਾ ਹੋਊਗਾ ਤਾਂ ਹੀ ਲੋਕੀ ਤੈਨੂੰ ਚੱਜ ਦਾ ਬੋਲਣਗੇ। ਜਿਹੋ ਜਿਹੇ ਤੂੰ ਕਾਂਡ ਕੀਤੇ ਆ ਤੇ ਜਿਹੋ ਜਿਹਾ ਲੋਕੀ ਬੋਲੀ ਜਾਂਦੇ ਨਾ, ਉਹਦੇ ਸਾਹਮਣੇ ਬਹੁਤ ਥੋੜ੍ਹਾ ਵਾ। ਜਿੱਡੇ ਤੂੰ ਕਾਂਡ ਕੀਤੇ ਨਾ, ਉਹਨਾਂ ਦੇ ਹਿਸਾਬ ਨਾਲ ਲੋਕਾਂ ਦਾ ਬੋਲਣਾ ਹਜੇ ਥੋੜ੍ਹਾ ਹੀ ਆ, ਇੰਨਾ ਖਾਸ ਨਹੀਂ ਗਾ।
ਤੇ ਦੂਸਰੇ ਨੰਬਰ ਤੇ ਮੇਰੇ ਰਿਲੇਟਿਵ ਕੀ ਕੁਛ ਨੈੱਟ ਤੇ ਚੱਲ ਰਿਹਾ ਸੀ, ਚਾਹੇ ਚੱਲ ਰਿਹਾ ਹੈ, ਹਨਾ, ਮੈਨੂੰ ਉਸ ਨਾਲ ਕੋਈ ਮਤਲਬ ਨਹੀਂ ਹੈਗਾ। ਮੈਨੂੰ ਸਿਰਫ ਮੇਰੇ ਤੱਕ ਹੈ ਕਿ ਮੈਂ ਆਪਣੀ ਜਗ੍ਹਾ ਸਹੀ ਆ ਨਾ, ਤਾਂ ਬਸ ਠੀਕ ਹੈ।
ਹਾਂ, ਤੂੰ ਤਾਂ ਆਪਦੀ ਜਗ੍ਹਾ ਹਮੇਸ਼ਾ ਸਹੀ ਹੁੰਨੀ ਹੈ, ਤੂੰ ਤਾਂ ਆਪਦੇ ਆਪ ਨੂੰ ਹਮੇਸ਼ਾ ਸਹੀ ਦੱਸਦੀ ਹੈ। ਤੂੰ ਆਪਦੇ ਆਪ ਨੂੰ ਗਲਤ ਕਦੋਂ ਦੱਸਿਆ? ਕਦੋਂ ਤੈਨੂੰ ਲੱਗਾ ਵੀ ਹਾਂ ਤੂੰ ਗਲਤ ਹੈ ਇੱਥੇ? ਕਦੇ ਨਹੀਂ ਕਿਹਾ। ਤੂੰ ਤਾਂ ਹਮੇਸ਼ਾ ਹੀ ਕਹਿੰਦੀ ਵੀ ਮੈਂ ਸਹੀ ਹਾਂ, ਲੋਕੀ ਗਲਤ ਆ। ਜਿਹੜਾ ਕੁਛ ਸੋਸ਼ਲ ਮੀਡੀਆ ਤੇ ਚੱਲ ਰਿਹਾ ਤੇਰੇ ਬਾਰੇ, ਤੇਰੇ ਖਿਲਾਫ ਜਾਂ ਕੁਛ ਵੀ ਕਹਿ ਦੋ ਉਹਨੂੰ, ਉਹ ਜਮਾਂ ਸਹੀ ਹੈ, ਪਰ ਤੂੰ ਉਸ ਚੀਜ਼ ਨੂੰ ਗਲਤ ਹੀ ਕਹੇਂਗੀ। ਤੂੰ ਨਹੀਂ ਕਹੇਂਗੀ ਵੀ ਹਾਂ ਇਹ ਸਹੀ ਹੈ, ਇਹ ਸੱਚ ਹੈ। ਤੂੰ ਗਲਤ ਹੀ ਕਹੇਂਗੀ। ਤੂੰ ਕਹੇਂਗੀ ਜਿੰਨਾ ਚਿਰ ਮੈਂ ਨਹੀਂ ਆਪਦੇ ਮੂੰਹੋਂ ਬੋਲਦੀ, ਓਨਾ ਚਿਰ ਸਾਰਾ ਕੁਛ ਗਲਤ ਹੀ ਹੈ, ਓਨਾ ਚਿਰ ਸਾਰਾ ਕੁਛ ਫੇਕ ਹੀ ਹੈ, ਮੈਂ ਸੱਚੀ ਹਾਂ, ਬਾਕੀ ਸਾਰੇ ਲੋਕੀ ਝੂਠੇ ਆ।
ਅਲੱਗ ਹੈ ਕਿ ਜਦੋਂ ਬਹੁਤ ਕੁਝ ਮੈਂ ਕਹਿੰਦੀ ਹਾਂ ਹੋਣ ਦੇ ਬਾਅਦ ਬੰਦਾ ਉਦੋਂ ਵੀ ਨਾ ਉਹਨੂੰ ਛੱਡਿਆ ਜਾਵੇ ਨਾ, ਉਦੋਂ ਬੰਦੇ ਨੂੰ ਬੋਲਣਾ ਚਾਹੀਦਾ। ਬਟ ਮੈਂ ਕਿਸੇ ਨੂੰ ਨਹੀਂ ਬੋਲ ਰਹੀ, ਮੈਂ ਸਿਰਫ ਆਪਣੇ ਕੁਐਸਚਨ ਆਨਸਰ ਦੇ ਰਿਲੇਟਿਵ ਮਤਲਬ ਕਿ ਵਲੌਗ ਬਣਾ ਰਹੀ ਹਾਂ।
ਹਾਂ, ਜਦੋਂ ਬਹੁਤ ਕੁਛ ਹੋ ਜਾਂਦਾ ਨਾ, ਉਹ ਬਹੁਤ ਕੁਛ ਹੋ ਜਾਣ ਦੇ ਬਾਅਦ ਵੀ ਬੰਦਾ ਚੁੱਪ ਰਵੇ, ਉਹ ਗਲਤ ਆ। ਪਰ ਬੰਦੇ ਨੂੰ ਉੱਥੇ ਚੁੱਪ ਰਹਿਣਾ ਪੈਂਦਾ ਜਦੋਂ ਗਲਤੀ ਆਪਦੀ ਹੋਵੇ। ਜੇ ਆਪਦੀ ਗਲਤੀ ਨਾ ਹੋਵੇ ਨਾ, ਫਿਰ ਵੀ ਆਪਣਾ ਬਹੁਤ ਕੁਛ ਹੋਈ ਜਾਵੇ, ਫਿਰ ਬੋਲਣ ਦਾ ਫਾਇਦਾ ਵਾ, ਫਿਰ ਬੋਲਣ ਦਾ ਹੱਕ ਬਣਦਾ ਵਾ। ਪਰ ਜੇ ਪਤਾ ਇੱਥੇ ਗਲਤੀ ਹੀ ਸਾਰੀ ਆਪਦੀ ਹੈ, ਫਿਰ ਤੂੰ ਕਿਵੇਂ ਕਹਿ ਸਕਦੀ ਵੀ ਹਾਂ ਬੋਲਣਾ ਪੈਂਦਾ ਵਾ? ਤੂੰ ਕਿਵੇਂ ਕਹਿ ਸਕਦੀ ਵੀ ਹਾਂ ਮੇਰੇ ਨਾਲ ਬਹੁਤ ਕੁਛ ਹੋ ਗਿਆ, ਮੈਨੂੰ ਬੋਲਣਾ ਪਊਗਾ? ਤੂੰ ਨਹੀਂ ਨਾ ਬੋਲ ਸਕਦੀ ਕਿਉਂਕਿ ਗਲਤੀ ਤੇਰੀ ਹੈ। ਹੁਣ ਤੂੰ ਬੋਲੇਂਗੀ, ਤੂੰ ਆਪਦੇ ਆਪ ਨੂੰ ਸੱਚਾ ਸਾਬਿਤ ਕਰੇਂਗੀ, ਮੈਂ ਕੁਛ ਨਹੀਂ ਕੀਤਾ, ਮੈਂ ਇਹ ਹਾਂ, ਮੈਂ ਵੋ ਹਾਂ, ਮੈਂ ਭੱਜ ਕੇ ਨਹੀਂ ਵਿਆਹ ਕਰਾਇਆ, ਮੈਂ ਪਹਿਲਾਂ ਕਿਸੇ ਨਾਲ ਗੱਲਬਾਤ ਹੀ ਨਹੀਂ ਕੀਤੀ, ਇਹ ਉਹ ਸਾਰਾ ਕੁਛ। ਹੁਣ ਤੂੰ ਉਹਦੇ ਕਲੈਰੀਫਿਕੇਸ਼ਨ ਦੇਂਗੀ, ਉਹ ਕਲੀਅਰ ਕਰੇਂਗੀ ਸਾਰਾ ਕੁਛ ਆਪਦਾ।
ਜੇਕਰ ਕੋਈ ਮੈਂ ਸਟੋਰੀ ਡਾਲ ਰਹੀ ਹਾਂ, ਚਾਹੇ ਕੋਈ ਵੀ ਆਪਣੇ ਘਰ ਦੇ ਰਿਲੇਟਿਵ, ਹਨਾ, ਕੋਈ ਵੀ ਸਟੇਟਸ ਡਾਲ ਰਹੀ ਹਾਂ, ਕਿਸੇ ਦਾ ਕੋਈ ਮਤਲਬ ਨਹੀਂ ਹੈਗਾ ਮੈਨੂੰ ਬੋਲਣ ਦਾ, ਠੀਕ ਆ ਨਾ?
ਕਿਉਂ ਨਹੀਂ ਮਤਲਬ? ਤੂੰ ਸਟੋਰੀ ਲਾਵੇਂ ਪਬਲਿਕ ਕਰਕੇ ਤੇ ਪਬਲਿਕ ਕਿਉਂ ਨਾ ਬੋਲੇ? ਕਿਉਂ ਨਹੀਂ ਕਿਸੇ ਦਾ ਹੱਕ ਬੋਲਣ ਦਾ? ਜੇ ਤੈਨੂੰ ਇੰਨੀ ਤਕਲੀਫ ਆ ਵੀ ਕੋਈ ਕੁਛ ਬੋਲੇ ਨਾ, ਤੇ ਵੀਡੀਓ ਆਪਦੀ ਪਬਲਿਕ ਕਰ ਹੀ ਨਾ, ਅਕਾਊਂਟ ਆਪਦਾ ਪ੍ਰਾਈਵੇਟ ਕਰ ਨਾ, ਅਕਾਊਂਟ ਨੂੰ ਪ੍ਰਾਈਵੇਟ ਕਰ ਤੇ ਜਿੰਨੀਆਂ ਮਰਜ਼ੀ ਸਟੋਰੀਆਂ ਲਾ, ਕੋਈ ਕੁਛ ਨਹੀਂ ਕਹਿੰਦਾ ਤੈਨੂੰ, ਕੋਈ ਨਹੀਂ ਬੋਲਦਾ ਗਾ। ਪਰ ਜਿੰਨਾ ਟਾਈਮ ਤੂੰ ਪਬਲਿਕ ਕਰਕੇ ਸਟੋਰੀਆਂ ਲਾਏਂਗੀ, ਵੀਡੀਓਜ਼ ਪਾਏਂਗੀ, ਲੋਕੀ ਤਾਂ ਬਈ ਬੋਲਣਗੇ। ਜੇ ਤੂੰ ਵੀਡੀਓ ਸਟੋਰੀਆਂ ਪਬਲਿਕ ਕਰਕੇ ਹੀ ਪਾਉਣੀਆਂ ਤੇ ਆਪਦੇ ਲੱਛਣ ਸੁਧਾਰੋ, ਆਪਦੇ ਆਪ ਨੂੰ ਸਹੀ ਕਰੋ, ਸੁਧਾਰੋ ਨਾ ਆਪਦੇ ਆਪ ਨੂੰ। ਤੁਸੀਂ ਸੁਧਾਰਨਾ ਹੈ ਨਹੀਂ ਗਾ, ਲੋਕਾਂ ਨੂੰ ਕਹਿੰਦੇ ਆ ਵੀ ਕਿਉਂ ਬੋਲਦੇ ਆ।
ਕਿਉਂਕਿ ਪਿੱਛੇ ਜਿਹੇ ਮੇਰੇ ਪਾਪਾ ਦੀ ਡੈਥ ਹੋਈ, ਲੋਕਾਂ ਨੇ ਮੈਨੂੰ ਇੰਨਾ ਗਲਤ ਬੋਲਿਆ ਕਿ ਇਹਨੂੰ ਫਰਕ ਤੱਕ ਨਹੀਂ, ਇਹਨੂੰ ਇਹ ਨਹੀਂ ਹੈਗਾ, ਇਹਨੂੰ ਇਹ ਨਹੀਂ ਹੈਗਾ। ਹਜੇ ਵੀ ਲੋਕ ਨਹੀਂ ਛੱਡ ਰਹੇ ਹੈਗੇ ਕਿ ਇਹ ਕਿੱਥੇ ਰਹਿ ਰਹੀ ਆ, ਚਾਹੇ ਕਿੱਦਾਂ, ਹਨਾ। ਦੇਖੋ,
ਹਾਂ, ਤੇ ਲੋਕੀ ਸਹੀ ਕਹਿ ਰਹੇ ਆ, ਤੈਨੂੰ ਕਿਉਂ ਇੰਨੀ ਤਕਲੀਫ ਹੋਈ ਜਾਂਦੀ ਹੈ? ਲੋਕੀ ਸਹੀ ਕਹਿੰਦੇ ਪਏ ਆ, ਤੂੰ ਕਿੱਥੇ ਆ ਕਿੱਥੇ ਨਹੀਂ ਗੀ, ਤੇਰੇ ਪਿਓ ਦੀ ਡੈਥ ਹੋ ਗਈ, ਤੂੰ ਉਹਦੇ ਸੰਸਕਾਰ ਤੇ ਨਹੀਂ ਗਈ, ਤੂੰ ਉਹਦੇ ਫੁੱਲਾਂ ਤੇ ਨਹੀਂ ਗਈ, ਤੂੰ ਉਹਦੇ ਭੋਗ ਤੇ ਨਹੀਂ ਗਈ ਗੀ, ਤੇ ਲੋਕਾਂ ਨੇ ਤੈਨੂੰ ਕਹਿਣਾ ਹੀ ਹੈ। ਜੇ ਤੈਨੂੰ ਹੁੰਦਾ ਨਾ ਆਪਦੇ ਪਿਓ ਦੇ ਮਰੇ ਦਾ ਵੀ ਹਾਂ ਮੇਰਾ ਪਿਓ ਮਰ ਗਿਆ, ਮੈਨੂੰ ਕਿੰਨਾ ਵੱਡਾ ਦੁੱਖ ਆ ਉਹਦਾ, ਤੇ ਤੂੰ ਜਾਂਦੀ। ਸੰਸਕਾਰ ਤੇ ਨਹੀਂ ਜਾਇਆ ਗਿਆ, ਫੁੱਲਾਂ ਤੇ ਨਹੀਂ ਜਾਇਆ ਗਿਆ, ਭੋਗ ਤੇ ਜ਼ਰੂਰ ਜਾਂਦੀ, ਪਰ ਨਹੀਂ, ਤੂੰ ਤਾਂ ਗਈ ਨਹੀਂ। ਕਿਉਂ ਨਹੀਂ ਗਈ ਫਿਰ? ਹੁਣ ਇੱਥੇ ਲੋਕ ਤੈਨੂੰ ਸਹੀ ਕਹਿ ਦੇਣ ਵੀ ਹਾਂ ਤੇਰਾ ਤਾਂ ਨਵਾਂ ਨਵਾਂ ਵਿਆਹ ਹੋਇਆ ਸੀ, ਭੱਜ ਕੇ ਕਰਾਇਆ ਸੀ, ਚਾਹੇ ਨਵਾਂ ਨਵਾਂ ਵਿਆਹ ਹੋਇਆ ਸੀ, ਤੂੰ ਤਾਂ ਕਰਕੇ ਨਹੀਂ ਗਈ ਗੀ, ਇਹ ਕਹਿਣਗੇ। ਚਾਹੇ ਨਵਾਂ ਸੀ ਵਿਆਹ, ਚਾਹੇ ਪੁਰਾਣਾ ਸੀ, ਕਿਵੇਂ ਵੀ ਸੀ, ਪਰ ਤੇਰਾ ਪਿਓ ਸੀ, ਤੇਰਾ ਜਾਣ ਦਾ ਹੱਕ ਬਣਦਾ ਸੀਗਾ, ਪਰ ਤੂੰ ਨਹੀਂ ਗਈ। ਤੇ ਜੇ ਹੁਣ ਲੋਕ ਤੈਨੂੰ ਇੱਥੇ ਗਲਤ ਦੱਸੀ ਜਾਂਦੇ ਤੂੰ ਨਹੀਂ ਗਈ, ਤੇ ਫਿਰ ਤੂੰ ਕਿਉਂ ਮੱਚੀ ਜਾਂਦੀ ਹੈ? ਕਿਉਂ ਮੱਚਦੀ ਹੈ ਫਿਰ ਹੁਣ ਤੂੰ?
ਇੱਕ ਤਰਫ ਤਾਂ ਮੈਂ ਡਿਪਰੈਸ਼ਨ 'ਚ ਸੀ, ਦੂਸਰੇ ਤਰਫ ਮਤਲਬ ਕਿ ਮੈਨੂੰ ਇਦਾਂ ਬੋਲਿਆ ਜਾ ਰਿਹਾ ਹੈ ਕਿ ਇਹਨੂੰ ਕੋਈ ਫਰਕ ਨਹੀਂ ਹੈਗਾ ਗਾ।
ਹਾਂ, ਉਹ ਤਾਂ ਸਾਰਿਆਂ ਨੂੰ ਹੀ ਪਤਾ ਵੀ ਤੈਨੂੰ ਕੋਈ ਫਰਕ ਨਹੀਂ ਪੈਂਦਾ, ਤੇਰਾ ਪਿਓ ਮਰਿਆ ਚਾਹੇ ਨਹੀਂ ਮਰਿਆ, ਗੋਲੀ ਵੱਜ ਕੇ ਮਰਿਆ, ਬਿਮਾਰੀ ਨਾਲ ਮਰਿਆ, ਕਿਵੇਂ ਮਰਿਆ, ਤੈਨੂੰ ਇਸ ਚੀਜ਼ ਤੋਂ ਕੋਈ ਫਰਕ ਨਹੀਂ ਪੈਂਦਾ। ਜੇ ਤੈਨੂੰ ਤੇਰੇ ਪਿਓ ਦੇ ਮਰੇ ਦਾ ਫਰਕ ਪੈਂਦਾ ਹੁੰਦਾ ਨਾ ਵੀ ਹਾਂ ਮੇਰਾ ਪਿਓ ਮਰ ਗਿਆ, ਇਸ ਦੁਨੀਆ ਤੋਂ ਚੱਲ ਗਿਆ, ਤਾਂ ਤੂੰ ਸੰਸਕਾਰ ਤੇ ਫੁੱਲਾਂ ਤੇ ਭੋਗ ਤੇ ਜ਼ਰੂਰ ਜਾਣਾ ਸੀ, ਜ਼ਰੂਰ। ਪਰ ਤੂੰ ਇੱਕ ਥਾਂ ਤੇ ਵੀ ਹਾਜ਼ਰ ਨਹੀਂ ਹੋਈ, ਇੱਕ ਥਾਂ ਤੇ ਵੀ ਨਾ, ਫੁੱਲਾਂ ਤੇ, ਸੰਸਕਾਰ ਤੇ, ਭੋਗ ਤੇ, ਕਿਤੇ ਵੀ ਹਾਜ਼ਰ ਨਹੀਂ ਹੋਈਗੀ। ਕਿਉਂ ਨਹੀਂ ਹੋਈਗੀ ਫਿਰ? ਜੇ ਨਹੀਂ ਗਈ ਤਾਂ ਲੋਕ ਤਾਂ ਫਿਰ ਤੈਨੂੰ ਬੋਲਣਗੇ ਬਈ। ਇੱਥੇ ਕਿਸੇ ਦਾ ਵੀ ਫੈਮਿਲੀ ਮੈਂਬਰ ਹੋਵੇ ਤੇ ਅਗਲਾ ਕਿਉਂ ਨਾ ਜਾਊਗਾ? ਜਾਂਦਾ ਨਾ ਅਗਲਾ, ਭਲਾਂ ਦੀ ਕੋਈ ਗੁੱਸਾ ਗਿਲਾ ਹੋਵੇ ਫਿਰ ਵੀ ਅਗਲਾ ਜਾਂਦਾ ਵੀ ਗੁੱਸੇ ਗਿਲੇ ਆਪਦੀ ਥਾਂ ਤੇ, ਰਿਸ਼ਤੇ ਆਪਦੀ ਥਾਂ ਤੇ। ਪਰ ਨਹੀਂ, ਤੈਨੂੰ ਤਾਂ ਪਤਾ ਨਹੀਂ ਕਿਹੜਾ ਵੱਖਰਾ ਗੁੱਸਾ ਸੀਗਾ ਆਪਦੇ ਪਿਓ ਨਾਲ, ਤੂੰ ਤਾਂ ਗਈ ਨਹੀਂ ਗੀ।
ਹਨਾ, ਫਰਕ ਦੇਖੋ, ਮਾਂ ਪਿਓ, ਜਦੋਂ ਪਿਓ ਦੁਨੀਆ ਤੋਂ ਚਲੇ ਜਾਵੇ, ਕਿਹਨੂੰ ਨਹੀਂ ਫਰਕ ਪੈਂਦਾ?
ਤੈਨੂੰ ਫਰਕ ਨਹੀਂ ਪੈਂਦਾ। ਬਾਕੀ ਕਿਸੇ ਦਾ ਵੀ ਪਿਓ, ਮਾਂ ਪਿਓ ਦੁਨੀਆ ਤੋਂ ਚਲਿਆ ਜਾਵੇ, ਸਾਰਿਆਂ ਨੂੰ ਫਰਕ ਪੈਂਦਾ, ਪਰ ਤੇਰਾ ਪਿਓ ਦੁਨੀਆ ਤੋਂ ਚਲਿਆ ਜਾਵੇ, ਸੋਰੀ ਚਲਿਆ ਗਿਆ, ਤੈਨੂੰ ਫਰਕ ਨਹੀਂ ਪੈਂਦਾ ਇਸ ਚੀਜ਼ ਤੋਂ। ਕਿਉਂ ਨਹੀਂ ਪੈਂਦਾ? ਕਿਉਂਕਿ ਤੂੰ ਖੁਦ ਕਿਹਾ ਵਾ ਨਾ ਸਤਿਗੁਰੂ ਚਾਹਲ ਨੂੰ, ਸਤਿਗੁਰੂ ਚਾਹਲ ਨੂੰ ਹੀ ਕਿਹਾ I think, ਹਾਂ ਵੀ ਇੱਕ ਟਾਈਮ ਤੇਰੀ ਮਾਂ, ਤੇਰਾ ਪਿਓ ਨਾ ਹੋਊਗਾ ਨਾ ਤਾਂ ਤੈਨੂੰ ਕੋਈ ਚੱਕਰ ਨਹੀਂ ਗਾ, ਤੇਰੀ ਮਾਂ ਤੈਨੂੰ ਚਾਹੀਦੀ ਹੈ ਕਿਉਂਕਿ ਉਹ ਤੈਨੂੰ ਸਪੋਰਟ ਕਰਦੀ ਹੈ ਹਰ ਕੰਮ ਦੇ ਵਿੱਚ। ਹੁਣ ਵੀ ਤੂੰ ਭੱਜ ਕੇ ਗਈ, ਉਹਨੇ ਇੰਟਰਵਿਊ ਦੇ ਵਿੱਚ ਕੀ ਕਿਹਾ ਵੀ ਉਹਦਾ ਤਾਂ ਵਿਆਹ ਹੋ ਗਿਆ, ਉਹਦੀ ਮੈਰਿਜ ਹੋ ਗਈ ਹੈ। ਇਹਦੇ ਤੁਹਾਡੇ ਰਿਸ਼ਤੇਦਾਰ ਫੋਨਾਂ 'ਤੇ ਕਹੀ ਜਾਂਦੇ ਵੀ ਸਾਡੇ ਵੱਲੋਂ ਤਾਂ ਮਰ ਗਈ ਆ, ਉਹ ਤਾਂ ਇਹ ਆ ਵੋ ਆ, ਉਹਦੀ ਚੰਗੀ ਬੇਇੱਜ਼ਤੀ ਕਰੋ, ਇੱਥੇ ਆ ਗਏ ਅਸੀਂ ਲੱਤਾਂ ਭੰਨਾਂਗੇ, ਲੱਤਾਂ ਤੋੜਾਂਗੇ ਉਹਦੀਆਂ। ਤੇ ਤੇਰੀ ਮਾਂ ਕਹੀ ਜਾਂਦੀ ਉਹਦੀ ਮੈਰਿਜ ਹੋ ਗਈ ਆ। ਤੇਰੀ ਮਾਂ ਪੂਰੀ ਸਪੋਰਟ ਕਰਦੀ ਸੀ ਨਾ, ਇਸ ਕਰਕੇ ਤੈਨੂੰ ਤੇਰੇ ਪਿਓ ਦਾ ਕੋਈ ਫਰਕ ਨਹੀਂ ਪੈਂਦਾ ਉਹ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਉਹ ਤੈਨੂੰ ਸਪੋਰਟ ਹੀ ਨਹੀਂ ਕਰਦਾ ਸੀਗਾ।
ਮੈਂ ਕਹਿੰਦੀ ਆ ਜਿਹੜਾ ਮਾੜੇ ਤੋਂ ਮਾੜਾ ਹੈ ਨਾ, ਮੈਨੂੰ ਲੋਕਾਂ ਨੇ ਬਹੁਤ ਮਾੜਾ ਬਣਾਇਆ, ਉਸ ਨੂੰ ਵੀ ਫਰਕ ਪਏਗਾ, ਠੀਕ ਆ? ਉਸ ਟਾਈਮ ਮੈਂ
ਚੱਲ ਮੰਨਿਆ ਵੀ ਲੋਕਾਂ ਨੇ ਤੈਨੂੰ ਮਾੜਾ ਬਣਾਇਆ, ਮਾੜੇ ਤੋਂ ਵੀ ਮਾੜਾ ਬਣਾਇਆ, ਜਿੰਨੀ ਤੂੰ ਮਾੜੀ ਸੀਗੀ, ਉਦੋਂ ਵੀ ਜ਼ਿਆਦਾ ਤੈਨੂੰ ਮਾੜਾ ਬਣਾਇਆ। ਇਹ ਗੱਲ ਤੂੰ ਮੰਨਦੀ ਹੈ ਨਾ ਵੀ ਤੂੰ ਮਾੜੀ ਸੀ, ਚਾਹੇ ਲੋਕਾਂ ਨੇ ਦੁੱਗਣਾ ਮਾੜਾ ਬਣਾਇਆ, ਤੂੰ ਮੰਨਦੀ ਹੈ ਨਾ ਤੂੰ ਮਾੜੀ ਸੀਗੀ, ਵੀ ਮਾੜੇ ਤੋਂ ਵੀ ਜ਼ਿਆਦਾ ਮਾੜਾ ਬਣਾਇਆ ਤੈਨੂੰ। ਤੂੰ ਮੰਨਦੀ ਨਾ ਤੂੰ ਮਾੜੀ ਸੀਗੀ, ਤੂੰ ਗਲਤ ਸੀਗੀ, ਇਹ ਸਾਰਾ ਕੁਝ ਤੇਰੇ ਕਰਕੇ ਹੀ ਹੋਇਆ। ਤੇਰਾ ਪਿਓ ਤੇਰੇ ਕਰਕੇ ਹੀ ਮਰਿਆ।
ਡਿਪਰੈਸ਼ਨ 'ਚ ਸੀ, ਬਾਕੀ ਮੇਰੇ ਪੈਂਡਿੰਗ 'ਚ ਸੀ ਕੁਝ ਵਲੌਗ ਜਿਹੜੇ ਮੇਰੇ ਪਬਲਿਕ ਹੋ ਰਹੇ ਸੀ।
ਪੈਂਡਿੰਗ 'ਚ ਸੀ ਤੇਰੇ ਵਲੌਗ ਜਿਹੜੇ ਪਬਲਿਕ ਹੋ ਰਹੇ ਸੀ, ਉਹ ਰੋਕੇ ਵੀ ਜਾ ਸਕਦੇ ਸੀ। ਜੇ ਉਹ ਪੈਂਡਿੰਗ ਦੇ ਵਿੱਚ ਸੀ, ਇਹਦਾ ਮਤਲਬ ਇਹ ਨਹੀਂ ਗਾ ਵੀ ਉਹ ਰੋਕੇ ਨਹੀਂ ਜਾ ਸਕਦੇ, ਉਹ ਪਬਲਿਕ ਹੋ ਕੇ ਹੀ ਹਟਣਗੇ। ਚੱਲ ਤੇਰਾ ਉਦੋਂ ਧਿਆਨ ਨਹੀਂ ਗਿਆ, ਜੋ ਪਬਲਿਕ ਹੋ ਗਏ ਤੈਨੂੰ ਪਤਾ ਲੱਗ ਗਿਆ ਪਬਲਿਕ ਹੋ ਗਿਆ, ਤੂੰ ਉਦੋਂ ਪ੍ਰਾਈਵੇਟ ਵੀ ਕਰ ਸਕਦੀ ਸੀਗੀ, ਨਹੀਂ ਕੀਤੇ। ਕਿਉਂ ਨਹੀਂ ਕੀਤੇ? ਕਿਉਂਕਿ ਤੈਨੂੰ ਤੇਰੇ ਪਿਓ ਦਾ ਨਹੀਂ, ਤੈਨੂੰ ਆਪਦੇ ਪੈਸਿਆਂ ਦਾ ਸੀਗਾ।
ਦੇਖੋ, ਮੇਨ ਕੁਝ ਐਦਾਂ ਦੀਆਂ ਸਿਚੁਏਸ਼ਨਸ ਹੁੰਦੀਆਂ ਨਾ, ਕਈਆਂ ਦੀਆਂ ਮਜਬੂਰੀਆਂ ਹੁੰਦੀਆਂ। ਪਿੱਛੇ ਜੇ ਮੈਂ ਸਟੋਰੀ ਪਾਈ ਸੀਗੀ, ਮਜਬੂਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਹੈ ਕਿ ਜਿਹੜਾ ਆਪਾਂ ਕੰਮ ਕਰ ਰਹੇ ਹਾਂ, ਜਿਹਦੇ ਨਾਲ ਆਪਣੀ ਰੋਜ਼ੀ ਰੋਟੀ ਚੱਲ ਰਹੀ ਹੈ ਹਨਾ, ਉਹ ਕੰਮ ਨਹੀਂ ਛੱਡਿਆ ਜਾ ਸਕਦਾ।
ਮਜਬੂਰੀ, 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 ਤੇਰੀ ਵੱਖਰੀ ਮਜਬੂਰੀ ਆ, ਲੋਕਾਂ ਦੀਆਂ ਮਜਬੂਰੀਆਂ ਨਹੀਂ? ਜਿਹੜੇ ਲੋਕੀ ਕੰਮ ਕਰਦੇ, ਸ਼ੌਂਕ ਨਹੀਂ ਕੰਮ ਕਰਦੇ ਫਿਰਦੇ, ਉਹਨਾਂ ਦੀ ਕੋਈ ਮਜਬੂਰੀ ਨਹੀਂ ਗੀ? ਉਹ ਵੀ ਮਜਬੂਰੀ ਨਹੀਂ ਕੰਮ ਕਰਦੇ ਫਿਰਦੇ, ਉਹਨਾਂ ਨੇ ਵੀ ਆਪਦਾ ਢਿੱਡ ਭਰਨਾ, ਉਹਨਾਂ ਨੇ ਵੀ ਆਪਦੇ ਜਵਾਕ ਪਾਲਣੇ, ਘਰ ਬਾਰ ਚਲਾਉਣਾ, ਸੌਦਾ ਪੱਤਾ ਲਿਆਉਣਾ, ਉਹ ਵੀ ਮਜਬੂਰੀ ਨਹੀਂ ਕੰਮ ਕਰਦੇ ਫਿਰਦੇ, ਸ਼ੌਂਕ ਨੂੰ ਨਹੀਂ। ਪਰ ਜੋ ਪਤਾ ਨਾ ਵੀ ਹਾਂ ਹੁਣ ਇੱਥੇ ਕੰਮ ਕਰਨ ਦਾ ਟਾਈਮ ਨਹੀਂ, ਇਸ ਪਾਸੇ ਧਿਆਨ ਦੇਣ ਦਾ ਟਾਈਮ, ਉੱਥੇ ਮਜਬੂਰੀਆਂ ਵੀ ਫਿੱਕੀਆਂ ਪੈ ਜਾਂਦੀਆਂ। ਜਦੋਂ ਘਰੇ ਇੰਨਾ ਵੱਡਾ ਕਾਂਡ ਹੋ ਜਾਏ ਨਾ, ਘਰੇ ਕਿਸੇ ਦੀ ਡੈਥ ਹੋ ਜੇ, ਉਦੋਂ ਕੰਮ ਛੱਡਿਆ ਜਾਂਦਾ, ਉਦੋਂ ਬਾਕੀ ਮਜਬੂਰੀਆਂ ਭੁੱਲੀਆਂ ਜਾਂਦੀਆਂ। ਉਦੋਂ ਐਂ ਹੁੰਦਾ ਵੀ ਹਾਂ ਸਾਡਾ ਮੈਂਬਰ ਸਾਡੇ ਕੋਲੋਂ ਦੂਰ ਚਲਾ ਗਿਆ। ਪਰ ਤੈਨੂੰ ਉਦੋਂ ਵੀ ਤੇਰੇ ਪਿਓ ਦਾ ਨਹੀਂ, ਤੇਰਾ ਪਿਓ ਸਕਾ ਹੀ ਸੀ ਨਾ, ਉਹ ਸਕਾ ਹੀ ਪਿਓ ਸੀ ਨਾ ਤੇਰਾ, ਸਕਾ ਪਿਓ ਸੀ ਨਾ ਉਹ ਤੇਰਾ, ਤੈਨੂੰ ਕਿਉਂ ਨਹੀਂ ਫਰਕ ਪਿਆ ਫਿਰ? ਉਹ ਤੇਰਾ ਤਾਂ ਸਕਾ ਪਿਓ ਮਰ ਗਿਆ ਸੀ, ਤੈਨੂੰ ਫੇਰ ਵੀ ਤੇਰੀ ਆ ਮਜਬੂਰੀ ਲੈ ਕੇ ਬਹਿ ਗਈ। ਤੈਨੂੰ ਤੇਰੇ ਪਿਓ ਦਾ ਨਹੀਂ ਰਿਹਾ ਗਾ ਵੀ ਹਾਂ ਮੇਰਾ ਪਿਓ ਨਹੀਂ ਰਿਹਾ ਗਾ ਤੇ ਮੈਂ ਉਹਦੇ ਕੋਲ ਜਾਵਾਂ, ਹੁਣ ਲਾਸਟ ਟਾਈਮ ਤੁਹਾਨੂੰ ਵੇਖਾਂ।
ਉਸ ਟਾਈਮ ਮੇਰਾ ਧਿਆਨ ਮੇਰੇ ਡੈਡੀ 'ਚ ਸੀਗਾ, ਜਿੱਦਾਂ ਹੀ ਉਹਨਾਂ ਦੀ ਡੈਥ ਹੋਈ ਆ ਪਿੱਛੇ ਜਾ। ਤੇ ਰੀਜ਼ਨ ਕੀ ਸੀ, ਮੇਰੀ ਮੰਮੀ ਨੇ ਇੰਟਰਵਿਊ 'ਚ ਦੱਸ ਹੀ ਦਿੱਤਾ ਸੀਗਾ।
ਹਾਂ, ਰੀਜ਼ਨ ਤੇਰੀ ਮਾਂ ਨੇ ਦੱਸਿਆ ਸੀਗਾ ਇੰਟਰਵਿਊ ਦੇ ਵਿੱਚ, ਸਾਰਾ ਦੀ ਸਾਰਾ ਝੂਠ ਬੋਲਿਆ ਸੀ ਉਹਨੇ ਇੰਟਰਵਿਊ ਦੇ ਵਿੱਚ। ਉਹਦੇ ਬਿਆਨ ਰਲਦੇ ਨਹੀਂ ਸੀ, ਪਹਿਲਾਂ ਬਿਆਨ ਕੁਛ ਦਿੱਤੇ ਸੀ, ਐਂਡ ਤੇ ਜਾ ਕੇ ਬਿਆਨ ਕੁਛ ਦਿੰਦੀ ਸੀ। ਸਾਰੇ ਇੰਟਰਵਿਊ ਦੇ ਵਿੱਚ ਉਹਨੇ ਝੂਠ ਹੀ ਬੋਲਿਆ, ਸੱਚ ਤਾਂ ਉਹਨੇ ਬੋਲਿਆ ਹੀ ਨਹੀਂ ਗਾ। ਆਖੇ ਰੀਜ਼ਨ ਕੀ ਸੀ, ਮੇਰੀ ਮਾਂ ਨੇ ਇੰਟਰਵਿਊ ਦੇ ਵਿੱਚ ਦੱਸ ਹੀ ਦਿੱਤਾ, ਨਿਰਾ ਗੱਪ ਮਾਰ ਕੇ ਦੱਸਿਆ।
ਚਾਹੁੰਦੀ ਆ। ਦੇਖੋ, ਚਲੋ ਇੱਕ ਸਮਾਂ ਮਾੜਾ ਆਇਆ ਹਨਾ, ਪਿਓ ਦੁਨੀਆ ਤੋਂ ਗਿਆ ਚਲਿਆ ਤੇ ਲੋਕਾਂ ਨੇ ਇੰਨਾ ਸਿਰ ਤੇ ਨੱਚਿਆ ਨਾ, ਮੇਰੇ ਇੰਨਾ ਸਿਰ ਤੇ ਨੱਚਿਆ। ਇਹਦਾ ਮਤਲਬ ਇਹ ਨਹੀਂ ਹੁੰਦਾ ਜਦੋਂ ਕੋਈ ਬੋਲਦਾ ਨਹੀਂ ਹਨਾ, ਆਪਾਂ ਕੁਝ ਵੀ ਕਰੀ ਜਾਣਾ।
ਤੂੰ ਕਹਿੰਦੀ ਨਾ ਤੇਰਾ ਪਿਓ ਦੁਨੀਆ ਤੋਂ ਚਲਿਆ ਗਿਆ ਤੇ ਲੋਕਾਂ ਨੇ ਤੇਰੇ ਸਿਰ ਤੇ ਖੜ੍ਹ ਕੇ ਨਾਚ ਕੀਤਾ, ਤੇ ਉਹ ਨਾਚ ਕਰਨ ਦਾ ਮੌਕਾ ਵੀ ਲੋਕਾਂ ਨੂੰ ਤੂੰ ਹੀ ਦਿੱਤਾ, ਕਿਸੇ ਨੇ ਨਹੀਂ ਦਿੱਤਾ। ਤੂੰ ਹੀ ਲੋਕਾਂ ਨੂੰ ਦਿੱਤਾ ਉਹ ਮੌਕਾ। ਤੂੰ ਨਾ ਜਾਂਦੀ, ਨਾ ਤੇਰੇ ਪਿਓ ਦੇ ਗੋਲੀ ਵੱਜਦੀ, ਨਾ ਤੇਰਾ ਪਿਓ ਮਰਦਾ। ਇਹ ਮੌਕਾ ਤੂੰ ਹੀ ਦਿੱਤਾ ਲੋਕਾਂ ਨੂੰ, ਕਿਸੇ ਹੋਰ ਨੇ ਨਹੀਂ ਦਿੱਤਾ।
ਠੀਕ ਆ? ਚੱਲ ਤੂੰ ਆ ਵੀ ਗਈ ਸੀਗੀ, ਠੀਕ ਆ, ਵਿਆਹ ਤਾਂ ਤੇਰਾ ਹੋਇਆ ਨੀ ਗਾ, ਜਿਵੇਂ ਵੀ ਆ ਵੀ ਗਈ, ਤੇਰਾ ਪਿਓ ਮਰ ਗਿਆ, ਪਰ ਤੇਰੇ ਪਿਓ ਮਰਨ ਤੋਂ ਬਾਅਦ ਵੀ ਤੂੰ ਆਪਦੇ ਪਿਓ ਕੋਲ ਨਹੀਂ ਗਈ ਆਖਰੀ ਵਾਰ। ਜੇ ਚਲੀ ਜਾਂਦੀ ਆ ਤਾਂ ਵੀ ਲੋਕੀ ਕਹਿੰਦੇ ਚੱਲ ਜੋ ਕੁਛ ਹੋ ਗਿਆ, ਆਪਦੇ ਪਿਓ ਦੀ ਤਾਂ ਸੀਗੀ ਨਾ, ਦੁੱਖ ਤਾਂ ਹੋਇਆ ਨਾ ਤੈਨੂੰ, ਤਾਂ ਉਹਦਾ ਦੁੱਖ ਵੀ ਨਹੀਂ ਹੋਇਆ। ਹੁਣ ਤੂੰ ਬੇਸ਼ੱਕ ਦੀ ਕਹੀ ਜੇ ਮੈਂ ਡਿਪਰੈਸ਼ਨ ਦੇ ਵਿੱਚ ਸੀਗੀ, ਮੇਰੇ ਧਿਆਨ ਮੇਰੇ ਪਾਪਾ ਵੱਲ ਸੀਗਾ, ਮੇਰੇ ਡੈਡੀ ਵੱਲ ਸੀ, ਡੈਥ ਹੋ ਗਈ ਸੀ, ਇਹ ਉਹ ਕੁਛ ਕਹੀ ਚੱਲ, ਲੋਕਾਂ ਨੇ ਤੇਰੀ ਕਿਸੇ ਗੱਲ ਦਾ ਯਕੀਨ ਨਹੀਂ ਕਰਨਾ ਗਾ। ਤੂੰ ਕਿਉਂ ਨਹੀਂ ਗਈ ਫਿਰ ਲਾਸਟ ਟਾਈਮ ਤੇ? ਆਖਿਰ ਸਮੇਂ ਦੇ ਵਿੱਚ ਤੂੰ ਕਿਉਂ ਨਹੀਂ ਗਈ ਫਿਰ? ਤੂੰ ਚਲੀ ਜਾਂਦੀ ਨਾ ਤਾਂ ਲੋਕਾਂ ਨੂੰ ਤੇਰੇ ਸਿਰ ਤੇ ਖੜ੍ਹ ਕੇ ਨਾਚ ਕਰਨ ਦਾ ਮੌਕਾ ਨਹੀਂ ਮਿਲਣਾ ਸੀ। ਇਹ ਮੌਕਾ ਤੂੰ ਖੁਦ ਦਿੱਤਾ ਵਾ।
ਮੈਂ ਜਸਟ ਨਾਰਮਲੀ ਗੱਲ ਕਰ ਰਹੀ ਹਾਂ, ਮੈਂ ਕਿਸੇ ਨੂੰ ਰੂਡਲੀ ਨਹੀਂ ਬੋਲ ਰਹੀ, ਕਿਸੇ ਨੂੰ ਰਿਪਲਾਈ ਨਹੀਂ ਕਰ ਰਹੀ। ਜਸਟ ਮੈਂ ਇਹ ਦੱਸ ਰਹੀ ਹਾਂ ਕਿ ਉਸ ਟਾਈਮ ਇੰਨਾ ਮੇਰੇ ਤੇ ਮਾੜਾ ਟਾਈਮ ਸੀ ਨਾ, ਪਰ ਲੋਕਾਂ ਨੇ ਮੈਨੂੰ ਹੀ ਮਾੜਾ ਕਿਹਾ ਕਿ ਇਹਨੂੰ ਫਰਕ ਨਹੀਂ, ਇਹਦੇ ਪਿਓ ਮਤਲਬ ਕਿ ਦੁਨੀਆ ਤੋਂ ਗਿਆ ਚਲਿਆ।
ਇਹ ਮਾੜਾ ਟਾਈਮ ਨਾ ਹਰੇਕ ਲਈ ਮਾੜਾ ਹੁੰਦਾ, ਕਿਸੇ ਲਈ ਚੰਗਾ ਨਹੀਂ ਹੁੰਦਾ ਗਾ। ਸਾਰਿਆਂ ਲਈ ਹੀ ਮਾੜਾ ਹੁੰਦਾ ਇਹ ਟਾਈਮ। ਤੇ ਤੇਰਾ ਪਿਓ ਦੁਨੀਆ ਤੋਂ ਚਲਿਆ ਗਿਆ, ਇਸ ਗੱਲ ਦਾ ਵਾਕਈ ਸਾਰੇ ਸਹੀ ਕਹਿੰਦੇ, ਤੈਨੂੰ ਫਰਕ ਨਹੀਂ ਪੈਂਦਾ ਗਾ। ਕਿਉਂਕਿ ਜੇ ਤੈਨੂੰ ਫਰਕ ਪੈਂਦਾ ਹੁੰਦਾ ਨਾ, ਵਾਰ-ਵਾਰ ਮੈਂ ਉਹੀ ਗੱਲ ਕਰਦੀ ਹਾਂ, ਤੂੰ ਆਖੀਰ ਸਮੇਂ ਵਿੱਚ, ਅਖੀਰਲੇ ਸਮੇਂ ਦੇ ਵਿੱਚ ਆਪਦੇ ਪਿਓ ਕੋਲ ਜਾਣਾ ਸੀ, ਉਹਦਾ ਮੂੰਹ ਵੇਖਣਾ ਸੀ, ਉਹਦੇ ਸੰਸਕਾਰ 'ਤੇ ਜਾਣਾ ਸੀ, ਫੁੱਲਾਂ 'ਤੇ ਜਾਣਾ ਸੀ, ਉਹਨੂੰ ਆਖਰੀ ਵਿਦਾਈ ਦੇਣੀ ਸੀਗੀ। ਤੂੰ ਨਹੀਂ ਗਈ ਕਿਉਂਕਿ ਤੈਨੂੰ ਕੋਈ ਫਰਕ ਹੀ ਨਹੀਂ ਪੈਂਦਾ ਗਾ। ਤੇਰਾ ਤਾਂ ਸਗਾ ਪਿਓ ਸੀ ਨਾ। ਹੁਣ ਮੈਂ 2 ਦਿਨ ਵੀਡੀਓ ਕਿਉਂ ਨਹੀਂ ਪਾਈ? ਕਿਉਂਕਿ ਸਾਡੇ ਗੁਆਂਢ ਦੇ ਵਿੱਚ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਸੀ। ਉਹ ਬੇਸ਼ੱਕ ਦੀ ਸਾਡੇ ਸਕੇ ਨਹੀਂ ਸੀਗੇ, ਉਹ ਦੂਜੇ ਪਿੰਡੋਂ ਉੱਠ ਕੇ ਇੱਥੇ ਆਏ ਸੀਗੇ, ਪਰ ਫਿਰ ਵੀ ਸਾਨੂੰ ਸੀਗਾ ਸਾਡਾ ਗੁਆਂਢ ਆ, ਸਾਡੇ ਆਪਦੇ ਹੀ ਆ। 2 ਦਿਨ ਅਸੀਂ ਉੱਧਰ ਰਹੇ ਹਾਂ, 2 ਦਿਨ ਮੈਂ ਵੀਡੀਓ ਨਹੀਂ ਪਾਈ ਕੋਈ ਵੀ। ਸਾਨੂੰ ਦੁੱਖ ਸੀਗਾ ਵੀ ਹਾਂ ਉਹ ਚਲਾ ਗਿਆ। ਸਾਡੇ ਨਾਲ ਵਧੀਆ ਹੱਸਦਾ ਖੇਡਦਾ ਸੀ, ਜਵਾਨ ਸੀ, ਕੁਆਰਾ ਸੀਗਾ, ਅਜੇ ਵਿਆਹਿਆ ਨਹੀਂ ਸੀਗਾ। ਪਹਿਲਾਂ ਉਹਦਾ ਵੱਡਾ ਭਰਾ ਮੁੱਕ ਗਿਆ, ਉਹ ਵੀ ਕੁਆਰਾ ਸੀਗਾ, ਫਿਰ ਇਹ ਮੁੱਕ ਗਿਆ। ਪਿੱਛੇ ਰਹਿ ਗਏ ਮਾਂ ਪਿਓ ਤੇ ਇੱਕ ਮੰਦਬੁੱਧੀ ਭੈਣ ਰਹਿ ਗਈ ਉਹਦੀ। ਗਰੀਬ ਪਰਿਵਾਰ ਆ। ਉਹ ਬੇਸ਼ੱਕ ਦੀ ਸਾਡਾ ਸਕਾ ਨਹੀਂ ਸੀ, ਪਰ ਫਿਰ ਵੀ ਸਾਨੂੰ ਦੁੱਖ ਹੋਇਆ। ਤੈਨੂੰ ਤਾਂ ਆਪਦੇ ਸਕੇ ਪਿਓ ਦਾ ਦੁੱਖ ਨਹੀਂ ਹੋਇਆ ਹੈਗਾ। ਸਕੇ ਪਿਓ ਦਾ ਦੁੱਖ ਨਹੀਂ ਹੋਇਆ। ਜੇ ਹੁੰਦਾ ਨਾ ਤਾਂ ਤੂੰ ਜ਼ਰੂਰ ਜਾਂਦੀ ਉੱਧਰ, ਲਾਜ਼ਮੀ ਜਾਂਦੀ, ਪਰ ਨਹੀਂ ਗਈ ਤੂੰ।
ਦੇਖੋ, ਮੇਰੇ ਮਗਰ ਮੇਰਾ ਭਰਾ ਹੈ, ਮੇਰੀ ਮਾਂ ਹੈ, ਹਨਾ, ਉਹਨਾਂ ਨੂੰ ਕਰਨ ਵਾਲਾ ਕੋਈ ਨਹੀਂ ਹੈਗਾ, ਦੇਣ ਵਾਲਾ। ਚਾਹੇ ਮੇਰੀ ਗੱਲ ਹੁੰਦੀ ਹੈ, ਨਹੀਂ ਹੁੰਦੀ, ਮੇਰੇ ਘਰਦਿਆਂ ਨਾਲ ਕਿਸੇ ਦਾ ਕੋਈ ਹੱਕ ਨਹੀਂ ਪੁੱਛਣ ਦਾ।
ਕਿਸੇ ਨੇ ਪੁੱਛ ਕੇ ਲੈਣਾ ਵੀ ਕੀ ਆ ਵੀ ਤੇਰੀ ਮਾਂ ਤੇ ਤੇਰੇ ਭਰਾ ਨਾਲ ਗੱਲ ਹੁੰਦੀ ਹੈ ਕਿ ਨਹੀਂ ਹੁੰਦੀ? ਸਾਰਿਆਂ ਨੂੰ ਪਤਾ ਹੁੰਦੀ ਹੈ ਗੱਲ, ਕਿਉਂ ਨਾ ਹੁੰਦੀ ਹੋਊਗੀ, ਹੁੰਦੀ ਹੈ ਤੁਹਾਡੀ ਗੱਲ ਆਪਸ ਦੇ ਵਿੱਚ। ਤੇ ਦੂਜੀ ਗੱਲ ਤੂੰ ਕਹਿੰਦੀ ਆ ਨਾ ਉਹਨਾਂ ਨੂੰ ਕੋਈ ਵੀ ਦੇਣ ਵਾਲਾ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਵੀ ਨਹੀਂ ਗਾ। ਉਹ ਤਾਂ ਹੁਣ ਹੀ ਨਾ ਤੇਰੇ ਪਿਓ ਦੀ ਡੈਥ ਹੋਣੀ ਹੋਈ ਹੈ ਨਾ ਦੀਵਾਲੀ ਵੇਲੇ, ਉਦੋਂ ਪਹਿਲਾਂ ਤਾਂ ਤੇਰਾ ਪਿਓ ਸੀਗਾ, ਉਦੋਂ ਪਹਿਲਾਂ ਤੂੰ ਕਿਉਂ ਵੀਡੀਓਜ਼ ਬਣਾਉਂਦੀ ਸੀ? ਹੁਣ ਤੂੰ ਰੀਜ਼ਨ ਦਿੱਤਾ ਨਾ, ਤੂੰ ਵੀਡੀਓਜ਼ ਤਾਂ ਬਣਾਉਂਦੀ ਹੈ, ਤੇਰੀ ਮਜਬੂਰੀ ਹੈ। ਪਹਿਲਾਂ ਤੇਰੀ ਕੀ ਮਜਬੂਰੀ ਸੀ? ਪਹਿਲਾਂ ਤੇਰਾ ਪਿਓ ਜਿਉਂਦਾ ਜਾਗਦਾ ਸੀਗਾ, ਕਮਾਉਂਦਾ ਸੀ ਚੰਗਾ ਭਲਾ, ਉਦੋਂ ਕਿਉਂ ਆਹ ਲੱਛਣ ਖਿਲਾਰਦੀ ਸੀਗੀ? ਉਦੋਂ ਕਿਉਂ ਯਾਰ ਬਣਾਉਂਦੀ ਸੀ, ਮੁੰਡਿਆਂ ਕੋਲੋਂ ਪੈਸੇ ਖਾਂਦੀ ਸੀਗੀ? ਦੱਸ, ਉਦੋਂ ਐਡੀ ਕਿਹੜੀ ਤੇਰੀ ਮਜਬੂਰੀ ਸੀ ਵੀਡੀਓ ਬਣਾਉਣ ਦੀ? ਹੁਣ ਤਾਂ ਮੰਨਿਆ ਵੀ ਤੇਰੀ ਮਜਬੂਰੀ ਹੈ, ਤੇਰਾ ਭਰਾ ਛੋਟਾ ਹਜੇ ਕੰਮ ਨਹੀਂ ਕਰ ਸਕਦਾ, ਪੜ੍ਹਦਾ ਉਹ।
ਪਹਿਲਾਂ ਕਿਹੜੀ ਮਜਬੂਰੀ ਸੀ, ਉਹਦਾ ਵੀ ਜਵਾਬ ਦੇ ਨਾ।
ਸੋ ਦੂਸਰੇ ਨੰਬਰ ਤੇ ਹੈ, ਤੁਸੀਂ ਸਭ ਦਾ ਰਿਪਲਾਈ ਕਿਉਂ ਨਹੀਂ ਦੇ ਰਹੇ? ਮੂੰਹ ਬੰਦ ਕਰਾਓ ਲੋਕਾਂ ਦੇ।
ਸਭ ਦਾ ਰਿਪਲਾਈ ਕਿਉਂ ਨਹੀਂ ਦੇ? ਰਿਪਲਾਈ ਤਾਂ ਇਹ ਤਾਂ ਦਊਗੀ ਨਾ ਜਿਹਦੇ ਕੋਲ ਜਵਾਬ ਹੋਊਗਾ, ਸਹੀ ਜਵਾਬ ਹੋਊਗਾ। ਹਰੇਕ ਗੱਲ ਤੇ ਤਾਂ ਇਹਨੇ ਝੂਠ ਬੋਲਣਾ, ਫਿਰ ਸੋਚਣਾ ਵੀ ਪੈਂਦਾ ਵੀ ਇੱਥੇ ਮੈਂ ਕੀ ਝੂਠ ਬੋਲਾਂ, ਕੀ ਨਾ ਬੋਲਾਂ। ਜੇ ਸੱਚ ਹੋਵੇ ਨਾ, ਆਪ ਸੱਚੇ ਹੋਈਏ ਤਾਂ ਪਟਕ ਦੇਣੇ ਜਵਾਬ ਦੇ ਦਈਏ ਵੀ ਹਾਂ ਭਈ ਆਹ ਗੱਲ ਤਾਂ ਐਂ ਕਰਕੇ ਆਏਂ ਆ। ਝੂਠ ਫਿਰ ਸੋਚਣਾ ਪੈਂਦਾ ਨਾ, ਸੋਚ ਕੇ ਬੋਲਣਾ ਪੈਂਦਾ ਉਹ ਵੀ ਝੂਠ ਵੀ ਬੋਲਣਾ, ਸਾਫ਼ ਸਫਾਈ ਦੇ ਨਾਲ ਬੋਲਣਾ, ਫੜੇ ਵੀ ਨਾ ਜਾਈਏ, ਤੇ ਉਹਦੇ ਵਿੱਚ ਤਾਂ ਫਿਰ ਟਾਈਮ ਲੱਗਦਾ ਹੀ ਆ।
ਦੇਖੋ, ਆਪਾਂ ਲੋਕਾਂ ਦੇ ਮੂੰਹ ਬੰਦ ਨਹੀਂ ਕਰਾ ਸਕਦੇ, ਹਨਾ? ਬੈਟਰ ਹੈ, ਮੈਂ ਇਹਨਾਂ ਨੂੰ ਇਹੀ ਜਵਾਬ ਦੂੰਗੀ ਕਿ ਤੁਹਾਡੀ ਕੋਈ ਵੀ ਸਿਚੁਏਸ਼ਨ ਹੈ, ਤੁਹਾਡੇ ਘਰ ਦਾ ਰੌਲਾ ਹੈ, ਚਾਹੇ ਕੋਈ ਵੀ ਮੈਟਰ ਹੈ ਨਾ ਤੁਹਾਡਾ, ਤੁਸੀਂ ਆਪਣੇ ਕੰਮ ਤੱਕ ਮਤਲਬ ਰੱਖੋ। ਤੇ
ਲੋਕਾਂ ਦੇ ਮੂੰਹ ਕਿਉਂ ਨਹੀਂ ਬੰਦ ਕਰਵਾਏ ਜਾ ਸਕਦੇ? ਕਰਵਾਏ ਜਾ ਸਕਦੇ ਜੇ ਤੂੰ ਆਪਦੇ ਆਪ ਨੂੰ ਸੁਧਾਰੇ, ਆਪਦੀਆਂ ਗਲਤੀਆਂ ਸੁਧਾਰੇ, ਲੋਕਾਂ ਦੇ ਮੂੰਹ ਬੰਦ ਹੋ ਜਾਣਗੇ। ਪਰ ਤੂੰ ਲੋਕਾਂ ਨੂੰ ਮੂੰਹ ਬੰਦ ਕਰਨ ਦਾ ਮੌਕਾ ਨਹੀਂ ਦਿੰਦੀ, ਸਗੋਂ ਤੂੰ ਮੌਕਾ ਦਿੰਦੀ ਆ ਲੋਕਾਂ ਨੂੰ ਮੂੰਹ ਖੋਲ੍ਹਣ ਦਾ ਵੀ ਹਾਂ ਹੋਰ ਵੱਧ ਚੜ੍ਹ ਕੇ ਮੈਨੂੰ ਬੋਲੋ। ਤੂੰ ਚਾਹਵੇਂ ਨਾ ਲੋਕਾਂ ਦੇ ਮੂੰਹ ਬੰਦ ਕਰ ਸਕਦੀ ਆ, ਆਪਦੇ ਆਪ ਨੂੰ ਸੁਧਾਰੇ, ਆਪਦੀਆਂ ਗਲਤੀਆਂ ਆ ਕੇ ਮੰਨ ਲਵੇ ਵੀ ਹਾਂ ਭਾਈ ਆਹ ਗਲਤੀਆਂ ਹੋਈਆਂ ਸੀ, ਹੁਣ ਮੈਂ ਗੰਦ ਨਹੀਂ ਪਾਉਂਗੀ। ਸਾਰੀਆਂ ਗਲਤੀਆਂ A to Z ਮੰਨ ਲਵੇਂ। ਆਹ ਜਿਹੜੇ ਤੇਰੇ ਪਾਪਾ ਦੀ ਡੈਥ ਹੋਈ ਹੈ ਤੇਰੇ ਕਰਕੇ, ਇਹ ਵੀ ਵਿੱਚੇ ਮੰਨ ਲਵੇਂ ਤੂੰ ਸਾਰਾ ਕੁਛ, ਤੇ ਆਪਦੇ ਆਪ ਨੂੰ ਸੁਧਾਰੇ ਨਾ, ਲੋਕਾਂ ਦੇ ਮੂੰਹ ਆਪੇ ਬੰਦ ਹੋ ਜਾਣਗੇ।
ਕਿੱਥੇ ਰਹਿੰਦੇ ਹੋ ਤੁਸੀਂ? ਹਾਂ।
ਕਿੱਥੇ ਰਹਿੰਦੀ ਹੈ? ਇਹਦੇ ਭਾਅ ਦੀ ਤਾਂ ਸਵਰਗ ਦੇ ਵਿੱਚ ਰਹਿੰਦੀ ਹੈ, ਪਰ ਮੇਰੇ ਭਾਅ ਦੀ ਨਰਕ ਦੇ ਵਿੱਚ ਰਹਿੰਦੀ ਹੈ।
ਦੇਖੋ, ਬੇਬੀ ਗਰਲ ਚਾਹੀਦੀ ਹੈ ਜਾਂ ਬੁਆਏ, ਲਵ ਮੈਰਿਜ ਹੈ ਜਾਂ ਅਰੇਂਜ?
ਨਹੀਂ ਡਫਰੇ, ਲਵ ਨਹੀਂ ਹੁੰਦਾ, ਲਵ ਹੁੰਦਾ। ਸਿੱਧਾ ਵੀ ਬੋਲ ਸਕਦੀ ਹਾਂ, ਜ਼ਰੂਰੀ ਜੀਭ ਨੂੰ ਵਲ ਦੇਣਾ ਹੁੰਦਾ ਤੂੰ। ਲਵ, ਲਵ ਹੁੰਦਾ ਮੈਨੇ ਲਵ।
ਅਸੀਂ ਨਾ ਪਿੱਛੇ ਜਿਹਾ ਮੈਂ ਦਿੱਲੀ ਗਈ ਮੱਥਾ ਟੇਕਣ, ਤਾਂ ਉੱਥੇ ਮੈਨੂੰ ਬੋਲਿਆ ਜਾ ਰਿਹਾ ਹੈ ਕਿ ਇਹ ਡਰਦੀ ਆ ਗਈ, ਇਹ ਡਰਦੀ ਏਦਾਂ ਉਦਾਂ। ਦੇਖੋ ਯਾਰ, ਲਾਈਫ ਹੈ ਹਨਾ, ਲਾਈਫ ਡਰ ਡਰ ਕੇ ਨਹੀਂ ਕੱਟੀ ਜਾਂਦੀ।
ਹਾਂ, ਲਾਈਫ ਡਰ ਡਰ ਕੇ ਨਹੀਂ ਕੱਟੀ ਜਾਂਦੀ, ਪਰ ਤੇਰੀ ਲਾਈਫ ਹੁਣ ਡਰ ਡਰ ਕੇ ਹੀ ਨਿਕਲੂਗੀ, ਕਿਉਂਕਿ ਪਤਾ ਕੋਈ ਨਹੀਂ ਤੇਰੇ ਦਾਦੇ ਨੇ ਕਦੋਂ ਤੇਰਾ ਪਤਾ ਲਾ ਲੈਣਾ, ਕਦੋਂ ਤੇਰੇ ਆ ਕੇ ਗੋਲੀ ਮਾਰ ਦੇਣੀ ਹੈ। ਤੂੰ ਆਪਦੀ ਲਾਈਫ ਡਰ ਡਰ ਕੇ ਹੀ ਕੱਟੇਂਗੀ।
ਕਹਿਣਾ ਚਾਹੁੰਦੀ ਹਾਂ ਕਿ ਅਸੀਂ ਸਿਰਫ ਆਪਣਾ ਗੁਰੂ ਘਰ ਗਏ ਸੀਗੇ ਦਰਸ਼ਨ ਕਰਨ ਦੇ ਲਈ, ਹਨਾ? ਤਾਂ ਉੱਥੇ ਸਿਰਫ ਅਸੀਂ 2 ਦਿਨ ਰੁਕੇ, ਗੁਰੂ ਘਰ ਹੀ ਰੁਕੇ ਸੀਗੇ, ਉਸ ਤੋਂ ਬਾਅਦ ਅਸੀਂ ਆ ਗਏ ਸੀ। ਉਹ ਵੀ ਮੈਂ ਆਪਣਾ ਵਲੌਗ ਬਣਾਉਣ ਦੇ ਲਈ ਗਈ ਸੀਗੀ।
ਲੋ, 11 ਸਕਿੰਟਾਂ ਦੀ ਕਲਿੱਪ ਦੇ ਵਿੱਚ ਦੋ ਵਾਰਾਂ ਸਟੈਂਡ ਬਦਲ ਗਈ। ਪਹਿਲਾਂ ਕਹਿੰਦੀ ਉੱਥੇ ਅਸੀਂ ਮੱਥਾ ਟੇਕਣ ਗਏ ਸੀ ਗੁਰੂ ਘਰ ਦਿੱਲੀ, ਫਿਰ ਕਹਿੰਦੀ ਉੱਥੇ ਤਾਂ ਅਸੀਂ ਵਲੌਗ ਬਣਾਉਣ ਗਏ ਸੀਗੇ। ਨਾ ਗੁਰੂ ਘਰ ਸਿਰਫ ਵਲੌਗ ਬਣਾਉਣ ਦੇ ਲਈ ਰਹਿ ਗਿਆ, ਕੰਟੈਂਟ ਬਣਾਉਣ ਲਈ ਰਹਿ ਗਿਆ ਗੁਰੂ ਘਰ। ਹੁਣ ਕੰਟੈਂਟ ਬਣਾਉਣਾ, ਆਸੇ ਪਾਸੇ ਜਾਓ, ਗੁਰੂ ਘਰ ਨੂੰ ਕਿਉਂ ਵਿੱਚ ਲੈ ਕੇ ਆਉਂਦੇ ਤੁਸੀਂ? ਗੁਰੂ ਘਰ ਦਾ ਕਿਉਂ ਯੂਜ਼ ਕਰਦੇ ਆ ਤੁਸੀਂ? ਗੁਰੂ ਘਰ ਜਾਓ, ਸ਼ਰਧਾ ਨਾਲ ਜਾਓ, ਮੱਥਾ ਟੇਕ ਕੇ ਆਓ, ਉੱਥੇ ਤੁਹਾਡਾ ਵਲੌਗ ਬਣਾਉਣ ਦਾ ਕੀ ਮਤਲਬ ਹੈ?
ਤੁਸੀਂ ਗੁਰੂ ਘਰ ਨੂੰ ਵੀ ਹੁਣ ਇੱਕ ਕੰਟੈਂਟ ਬਣਾ ਲਿਆ ਆਪਦਾ।
ਇਹ ਦੇਖੋ ਕਿ ਮੇਰੇ ਡੈਡੀ ਜਦੋਂ ਉਹਨਾਂ ਨੂੰ ਲਿਜਾ ਰਹੇ ਸੀ ਹਸਪੀਟਲ, ਉੱਥੋਂ ਕਿਸੇ ਨੇ ਵੀਡੀਓ ਬਣਾ ਕੇ ਇਹਨਾਂ ਨੂੰ ਦੇ ਦਿੱਤੀ ਨੈਟ ਵਾਲਿਆਂ ਨੂੰ, ਹਨਾ।
ਹਾਂ, ਦਿੱਤੀ ਕਿਸੇ ਨੇ ਵੀਡੀਓ ਬਣਾ ਕੇ, ਉਹ ਵੀ ਤੇਰੇ ਆਪਦੇ ਹੀ ਸੀ ਜਿਨ੍ਹਾਂ ਨੇ ਦਿੱਤੀ ਹੈ ਵੀਡੀਓ ਬਣਾ ਕੇ, ਕਿਸੇ ਹੋਰ ਨੇ ਨਹੀਂ ਦਿੱਤੀ ਗੀ। ਤੇਰੇ ਆਪਦੇ ਨੇ ਭੇਜੀ ਹੋਣੀ ਹੈ। ਤੇਰੇ ਆਪਦੇ ਹੀ ਕਹਿੰਦੇ ਆ ਵੀ ਇਹਦੀ ਚੰਗੀ ਬੇਇੱਜ਼ਤੀ ਕਰੋ। ਤੇਰੇ ਆਪਦੇ ਹੀ ਕਹਿੰਦੇ ਆ ਫੋਨ ਲਾ ਲਾ ਕੇ ਵੀ ਜੇ ਇੱਥੇ ਆ ਗਈ, ਵੜ ਗਈ ਤਾਂ ਉਹਦੀਆਂ ਅਸੀਂ ਲੱਤਾਂ ਭੰਨ ਦੇਣੀਆਂ।
ਮੈਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਇਹ ਇਹਨਾਂ ਨੇ ਜਿਹੜੇ ਚੈਨਲ ਬਣਾਏ ਆ, ਇਹ ਲੋਕਾਂ ਨੂੰ ਕੀ ਸਮਝਾ ਰਹੇ ਆ।
ਮੰਨਿਆ ਅਸੀਂ ਤਾਂ ਕੁਛ ਨਹੀਂ ਸਮਝਾ ਰਹੇ, ਤੂੰ ਵੀ ਤਾਂ ਚੈਨਲ ਬਣਾਇਆ ਨਾ, ਤੂੰ ਕੀ ਸਮਝਾ ਰਹੀ ਹੈ ਲੋਕਾਂ ਨੂੰ? ਕਿਵੇਂ ਆਪਦਾ ਪਿਓ ਮਰਵਾਉਣਾ, ਕਿਵੇਂ ਮੁੰਡਿਆਂ ਤੋਂ ਪੈਸੇ ਖਾਣੇ ਆ, ਕਿਵੇਂ ਭੱਜਣਾ ਦੋ ਦੋ ਤਿੰਨ ਤਿੰਨ ਵਾਰਾਂ ਘਰੋਂ, ਕੀ ਸਿਖਾ ਰਹੀ ਹੈ ਤੂੰ? ਕੀ ਸਿਖਾ ਰਹੀ ਹੈ ਫਿਰ ਆਪਦੇ ਚੈਨਲ ਤੇ? ਅਸੀਂ ਤਾਂ ਮੰਨਿਆ ਕੁਛ ਵੀ ਨਹੀਂ ਸਿਖਾਉਂਦੇ, ਅਸੀਂ ਤਾਂ ਬਕਵਾਸ ਕਰਦੇ ਹਾਂ। ਤੂੰ ਕੀ ਸਿਖਾਉਣੀ ਹੈ ਫਿਰ? ਤੂੰ ਇੱਥੇ ਭੰਗੜਾ ਸਿਖਾਉਣੀ ਹੈ, ਗਿੱਧਾ ਪਾਉਣਾ ਸਿਖਾਉਣੀ ਹੈ, ਭਰਤਨਾਟਿਅਮ ਸਿਖਾਉਣੀ ਹੈ, ਕੀ ਸਿਖਾਉਣੀ ਹੈ ਇੱਥੇ ਦੱਸ ਤੂੰ?
ਵੀ ਕਿਸੇ ਦੀ ਪਰਸਨਲ ਲਾਈਫ ਹੈ, ਕਿਸੇ ਦਾ ਪਰਸਨਲ, ਮੈਂ ਕਹਿੰਦੀ ਕੋਈ ਮੈਟਰ ਹੈ, ਉਹ ਲੈ ਆਉਂਦੇ ਆ ਨੈਟ ਦੇ ਉੱਪਰ ਦੱਸਦੇ ਨੇ, ਹਨਾ। ਇਹ ਚੀਜ਼ ਤਾਂ ਫਿਰ ਗਲਤ ਹੈ ਨਾ।
ਅਸੀਂ ਗਲਤ ਆ? ਨਹੀਂ, ਅਸੀਂ ਗਲਤ ਆ? ਆਪਦਾ ਪਰਸਨਲ ਮੈਟਰ ਤੁਸੀਂ ਸੋਸ਼ਲ ਮੀਡੀਆ ਤੇ ਲੈ ਕੇ ਆਉਂਦੇ ਆ, ਗਲਤ ਅਸੀਂ ਆ? ਸਾਰੀ ਆਪਦੀ ਜ਼ਿੰਦਗੀ ਕਿਤਾਬ ਵਾਂਗੂ ਖੋਲ੍ਹ ਕੇ ਸੋਸ਼ਲ ਮੀਡੀਆ ਤੇ ਤੁਸੀਂ ਰੱਖ ਦਿੰਦੇ ਆ, ਜੇ ਅਸੀਂ ਉਹਦੇ ਬਾਰੇ ਗੱਲ ਕਰਦੇ ਹਾਂ ਫਿਰ ਅਸੀਂ ਗਲਤ ਆ? ਤੁਸੀਂ ਸੋਸ਼ਲ ਮੀਡੀਆ ਤੇ ਨਾ ਆਓ, ਜੇ ਆਏ ਹੋਏ ਆ ਤਾਂ ਆਪਦੀਆਂ ਪਰਸਨਲ ਗੱਲਾਂ ਨਾ ਲੈ ਕੇ ਆਓ, ਪਰਸਨਲ ਜਿਹੜੇ ਮੈਟਰ ਉਹ ਨਾ ਲੈ ਕੇ ਆਓ ਸੋਸ਼ਲ ਮੀਡੀਆ ਤੇ, ਲੋਕੀ ਨਹੀਂ ਗੱਲ ਕਰਦੇ।
ਜੇਕਰ ਮੈਨੂੰ ਕੁਝ ਮਿਲਦਾ, ਮੈਂ ਕੁਝ ਕਮਾ ਰਹੀ ਹਾਂ ਤਾਂ ਬਣਾ ਰਹੀ ਹਾਂ ਨਾ, ਕਿਉਂਕਿ ਮੇਰੇ ਮਗਰ ਮੇਰਾ ਪਿਓ ਨਹੀਂ ਹੈਗਾ ਹੁਣ। ਹੁਣ ਜੋ ਵੀ ਆ ਮੈਂ ਸਿਰਫ ਇਕੱਲੀ ਆ।
ਹੁਣ ਤੂੰ ਫੇਰ ਉਹੀ ਗੱਲ ਕਰੀ ਨੀ ਆ, ਹੁਣ ਤੇਰੇ ਪਿੱਛੇ ਪਿਓ ਹੈ ਨਹੀਂ, ਤੇਰੇ ਮਗਰ ਹੁਣ ਹੈ ਨਹੀਂ ਗਾ। ਪਹਿਲਾਂ ਤਾਂ ਸੀਗਾ, ਉਦੋਂ ਕਾਹਤੋਂ ਵੀਡੀਓ ਬਣਾਉਂਦੀ ਸੀ? ਹੁਣ ਤਾਂ ਮੰਨਿਆ ਮਜਬੂਰੀ ਹੈ ਤੇਰੀ, ਪਹਿਲਾਂ ਕਾਹਤੋਂ ਵੀਡੀਓ ਬਣਾਉਂਦੀ ਸੀ? ਉਦੋਂ ਕੀ ਮਜਬੂਰੀ ਸੀ ਦੱਸ? ਉਦੋਂ ਵੀ ਤੇਰੇ ਮਗਰ ਤੇਰਾ ਪਿਓ ਹੈ ਨਹੀਂ ਸੀਗਾ? ਨਹੀਂ ਦੱਸ ਦੇ, ਉਦੋਂ ਵੀ ਮਗਰ ਹੈ ਨਹੀਂ ਸੀਗਾ ਤੇਰਾ ਪਿਓ, ਜਿਹੜੀ ਉਦੋਂ ਤੇਰੀ ਐਡੀ ਮਜਬੂਰੀ ਬਣੀ ਪਈ ਸੀ ਵੀਡੀਓ ਬਣਾਉਣ ਦੀ?
ਮੇਰੇ YouTube channel ਤੇ, ਮੇਰੇ Instagram account ਤੇ ਦੇਖ ਲਓ, ਜੇਕਰ ਮੈਂ ਕਿਸੇ ਨੂੰ ਕਦੇ ਕਿਸੇ ਦਾ ਮਾੜਾ ਸੋਚਿਆ ਹੋਵੇ, ਕਦੇ ਵੀ ਕਿਸੇ ਤੇ ਸਟੋਰੀ ਮੈਂ ਕਹਿੰਦੀ ਆ ਵੀ ਗਲਤ ਪਾਈ ਹੋਵੇ, ਚਾਹੇ
ਰਿੰਪਲ ਨੂੰ ਤੂੰ ਇੰਨਾ ਪੁੱਠਾ ਸਿੱਧਾ ਬੋਲੀ ਸੀ, ਇੰਨਾ ਪੁੱਠਾ ਸਿੱਧਾ ਬੋਲੀ ਸੀ, ਤੇ ਹੁਣ ਬਣਦੀ ਹੈ ਸੱਚੀ ਵੀ ਮੈਂ ਕਦੇ ਕਿਸੇ ਨੂੰ ਗਲਤ ਨਹੀਂ ਬੋਲੀ, ਕਿਸੇ ਤੇ ਸਟੋਰੀ ਲਾ ਕੇ ਨਹੀਂ ਪਾਈ, ਕਿਸੇ ਨੂੰ ਮਾੜਾ ਨਹੀਂ ਬੋਲੀ ਗੀ। ਹਜੇ ਤੂੰ ਮਾੜਾ ਬੋਲੀ ਨਹੀਂ, ਕਿੰਨੀਆਂ ਗਾਲਾਂ ਗੰਦੀਆਂ ਕੱਢੀਆਂ ਸੀ, ਹਜੇ ਤੂੰ ਕੁਛ ਬੋਲੀ ਨਹੀਂ।
ਉਹਨਾਂ ਨੂੰ ਮੈਂ ਇਹੀ ਕਹਿੰਦੀ ਆ, ਕਿਸੇ ਦੀ ਧੀ ਭੈਣ ਨੂੰ ਇੰਨਾ ਵੀ ਤੁਸੀਂ ਮਾੜਾ, ਇੰਨਾ ਵੀ ਤੁਸੀਂ ਉਹਨੂੰ ਨਾ ਜਲੀਲ ਕਰੋ ਕਿ ਉਹ ਮਤਲਬ ਕਿ ਠੀਕ ਆ ਨਾ।
ਸਾਨੂੰ ਸ਼ੌਂਕ ਨਹੀਂ ਕਿਸੇ ਦੀ ਮਾਂ ਧੀ ਭੈਣ ਨੂੰ ਜਲੀਲ ਕਰਨ ਦਾ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਇਹੋ ਜਿਹੇ ਲੱਛਣ ਖਿਲਾਰੋਗੇ ਨਾ, ਫਿਰ ਜਲੀਲ ਵੀ ਹੋਵੋਗੀਆਂ। ਜਲੀਲ ਹੋਣ ਵਾਲੇ ਲੱਛਣ ਹੀ ਨਾ ਕਰੋ ਤੁਸੀਂ, ਆਪੇ ਨਹੀਂ ਜਲੀਲ ਹੁੰਦੀਆਂ।
ਤੇ ਮਾੜਾ ਟਾਈਮ ਹੁੰਦਾ ਨਾ, ਉਦੋਂ ਕਿਸੇ ਦੇ ਸਿਰ ਤੇ ਨਹੀਂ ਨੱਚੀਦਾ ਹੁੰਦਾ, ਹਨਾ।
ਤਾਂ ਅਦਰਵਾਈਜ਼ ਮੈਂ ਕਹਿੰਦੀ ਹਾਂ ਜਿਨ੍ਹਾਂ ਨੂੰ ਨਹੀਂ ਬੋਲਣਾ ਚਾਹੀਦਾ ਸੀ ਨਾ, ਉਹ ਵੀ ਉਸ ਸਿਚੁਏਸ਼ਨ 'ਚ ਬੋਲੇ।
ਹਾਂ, ਤੇ ਉਹੀ ਤਾਂ ਕਹਿੰਦੇ ਆ ਨਾ ਅਸੀਂ, ਜਿਨ੍ਹਾਂ ਨੂੰ ਨਹੀਂ ਬੋਲਣਾ ਚਾਹੀਦਾ ਸੀ ਉਹ ਵੀ ਉਸ ਟਾਈਮ ਦੇ ਵਿੱਚ ਬੋਲੇ। ਤੇ ਕਿਉਂ ਬੋਲੇ? ਮੌਕਾ ਤੂੰ ਦਿੱਤਾ ਲੋਕਾਂ ਨੂੰ ਬੋਲਣ ਦਾ। ਤੂੰ ਨਾ ਮੌਕਾ ਦੇ। ਤੈਨੂੰ ਕਿੰਨੇ ਵਾਰ ਕਿਹਾ ਸੁਧਰ ਜਾ, ਤੂੰ ਸੁਧਰੀ ਨੀ ਗੀ। ਵੀਡੀਓ ਬਣਾਉਣੀ ਆ ਬਣਾ, ਸਹੀ ਕੰਟੈਂਟ ਬਣਾ, ਤੂੰ ਨਹੀਂ ਬਣਾਏ। ਪੰਜਾਬੀ ਨੂੰ ਤਾਂ ਅੰਗਰੇਜ਼ੀ ਵੱਲੋਂ ਵਾਂਗੂ ਬੋਲਦੀ, ਅੰਗਰੇਜ਼ੀ ਨੂੰ ਤਾਂ ਉਰਦੂ ਵਾਂਗੂ ਬੋਲਦੀ ਹੈ। ਨਹੀਂ ਸੁਧਰੀ ਤੂੰ, ਲੱਛਣ ਤੂੰ ਖਿਲਾਰੀ ਗਈ ਹੈ। ਸਭ ਤੋਂ ਵੱਡਾ ਕਾਂਡ ਤੂੰ ਕਰਕੇ ਰੱਖਤਾ। ਹਜੇ ਤੂੰ ਕਹਿੰਦੀ ਆ ਲੋਕੀ ਤੇਰੇ ਸਿਰ ਚੜ੍ਹ ਕੇ ਬੋਲਦੇ ਆ, ਤੂੰ ਮੌਕਾ ਦਿੰਨੀ ਆ ਤਾਂ ਬੋਲਦੇ ਆ।
ਅੱਛੇ ਤਰ੍ਹਾਂ, ਤਾਂ ਕਿ ਮੈਂ ਇੱਕ ਬੇਬੀ ਨੂੰ ਵੀ ਸਾਂਭ ਸਕਾਂ, ਅੱਛੀ ਉਹਨੂੰ ਲਾਈਫ ਦੇ ਸਕਾਂ, ਹਨਾ, ਤਾਂ ਕਿ ਜੋ ਚੀਜ਼ਾਂ ਮੈਂ ਫੇਸ ਕੀਤੀਆਂ ਉਹ ਉਹ ਨਾ ਕਰੇ, ਹਨਾ। ਤਾਂ ਮੈਂ ਆਪਣੇ ਨਾਲੋਂ ਜ਼ਿਆਦਾ ਉਹਦੇ ਰਿਲੇਟਡ, ਉਹਦੇ ਮਤਲਬ ਕਿ ਉਹਦੇ ਬਾਰੇ ਸੋਚ ਰਹੀ ਹਾਂ।
ਆਪਦੇ ਬੇਬੀ ਨੂੰ ਅੱਛੀ ਲਾਈਫ ਤੂੰ ਤਾਂ ਦੇ ਪਾਏਂਗੀ ਨਾ ਜੇ ਤੂੰ ਖੁਦ ਨੂੰ ਸੁਧਾਰੇਂਗੀ। ਤੂੰ ਖੁਦ ਨੂੰ ਸੁਧਾਰਨ ਦੀ ਨਹੀਂ ਕੋਸ਼ਿਸ਼ ਕਰਦੀ ਪਈ। ਤੂੰ ਖੁਦ ਨੂੰ ਸੁਧਾਰ, ਇੰਪਰੂਵਮੈਂਟ ਲੈ ਕੇ ਆਪਦੇ ਵਿੱਚ, ਬੇਬੀ ਦੀ ਲਾਈਫ ਆਪੇ ਅੱਛੀ ਹੋ ਜੂਗੀ, ਆਪੇ ਸਹੀ ਹੋ ਜੂਗੀ। ਪਰ ਜੇ ਤੂੰ ਆਈਂ ਲੱਛਣ ਕਰੀ ਗਈ ਨਾ, ਬੇਬੀ ਨੂੰ ਜਿੰਨੀ ਮਰਜ਼ੀ ਚੰਗੀ ਲਾਈਫ ਦੇ ਦੇ, ਜੋ ਵੱਡਾ ਹੋਊਗਾ ਨਾ ਉਹਨੂੰ ਦਿੱਕਤ ਹੋਊਗੀ। ਦਿੱਕਤ ਕਾਹਦੇ ਤੋਂ ਹੋਊਗੀ? ਤੇਰੇ ਤੋਂ ਹੋਊਗੀ। ਜਿਹੜਾ ਗੰਦ ਤੂੰ ਪਾਇਆ ਨਾ, ਉਸ ਗੰਦ ਤੋਂ ਹੋਊਗੀ ਬੇਬੀ ਨੂੰ ਦਿੱਕਤ। ਤੇ ਹਾਂਜੀ, ਅੱਜ ਦੀ ਵੀਡੀਓ ਇੰਨੀ ਸੀ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਾਏ।